ਭਾਜੀ ਲਾਗੇ ਹੋ ਜਾਓ, ਲਾਗੇ ਨੂੰ ਇਕੱਠੇ ਹੋ ਜਾਓ ਇੱਕ ਜਗ੍ਹਾ, ਕੈਮਰੇ ਚ ਉਨੀ ਫਿਰ ਸਾਰਿਆਂ ਦੀ ਕਵਰੇਜ ਹੋ ਜਾਊਗੀ। ਇੱਕ ਮਿੰਟ। ਹਾਂਜੀ ਲੰਬੜਦਾਰ ਜੀ, ਐਸ ਐਚ ਓ ਸਾਹਿਬ ਅ, ਥਾਣਾ ਪਤਾਰਾ ਸਰਦਾਰ ਸਰੂਪ ਸਿੰਘ ਨੇ ਕਿਹਾ ਵੀ ਸੈਕਟਰੀ ਦੇ ਨਾਲ ਥਾਣੇ ਵਿੱਚ ਪੰਜਾਹ ਬੰਦੇ ਇਸ ਟਾਈਮ ਇੱਥੇ ਹਾਜ਼ਰ ਆ ਬਿਆਨ ਲਿਖਾਉਣੇ ਲਈ। ਤੁਸੀਂ ਦੱਸੋ ਵੀ ਤੁਹਾਡੇ ਪਿੰਡੋਂ ਕਿੰਨੇ ਬੰਦੇ ਗਏ ਆ ਉੱਥੇ?
ਉੱਥੋਂ ਕਮੇਟੀ ਗਈ ਆ ਜੀ।
ਅੱਛਾ ਜੀ।
ਕਮੇਟੀ ਕਿੰਨੇ ਮੈਂਬਰ ਹੈ ਕਮੇਟੀ ਦੇ?
ਕਮੇਟੀ ਦੇ ਪੰਜ ਚਾਰ ਬੰਦੇ ਗਏ ਹੋਣਗੇ, ਬਾਕੀ ਤਾਂ ਕੋਈ ਨਹੀਂ ਉੱਥੇ।
ਅੱਛਾ ਜੀ, ਯਾਨੀ ਪਿੰਡੋਂ ਸਿਰਫ ਚਾਰ ਪੰਜ ਬੰਦੇ ਗਏ ਆ ਜੀ।
ਹਾਂਜੀ, ਆਹ ਸਾਰੇ ਲੰਬੜਦਾਰ ਸਰਪੰਚ ਪ- ਇੱਧਰ ਹੀ ਆ
ਤੇ ਐਸਐਚਓ ਸਾਹਿਬ ਯਾਨੀ ਝੂਠ ਬੋਲ ਰਹੇ ਆ ਜੀ।
ਤੇ ਇੱਥੇ ਹੋਇਆ ਕੀ, ਅੱਜ ਦੀ ਗੱਲ ਦੱਸ ਦਿਓ ਸਾਰੀ।
ਇੱਥੇ ਬੈਂਕ ਲੁੱਟੀ ਗਈ ਆ ਜੀ।
ਅੱਛਾ ਜੀ। ਕਿ- ਕਿੰਨਾ ਪੈਸਾ ਲੁੱਟ ਹੋਇਆ ਜੀ?
ਨੌ ਲੱਖ ਕਹਿੰਦੇ ਆ।
ਤੇ ਇੱਥੇ ਤੁਸੀਂ ਚੌਂਕੀਦਾਰ ਵੀ ਰੱਖਿਆ ਹੋਣਾ ਜੀ?
ਚੌਂਕੀਦਾਰ ਰੱਖਿਆ ਜੀ।
ਇਹ ਤੁਸੀਂ ਰੱਖਿਆ ਜਾਂ ਬੈਂਕ ਵਾਲਿਆਂ ਰੱਖਿਆ ਜਾਂ?
ਬੈਂਕ ਵਾਲਿਆਂ ਨੇ।
ਤੇ ਇਹ ਪੰਚਾਇਤ ਦਾ ਕੀ ਰੋਲ ਆ?
ਹਾਂਜੀ,
ਪੰਚਾਇਤ ਦਾ ਵੀ ਕੋਈ ਰੋਲ ਹੈਗਾ ਬੈਂਕ?
ਪੰਚਾਇਤ ਨੇ ਰੱਖਿਆ ਜੀ ਇਦਾਂ ਜਿਹੜੀ ਕਮੇਟੀ ਆ,
ਕਮੇਟੀ ਨੇ ਬੈਂਕ ਦੀ ਕਮੇਟੀ
ਬੈਂਕ ਦੀ ਕਮੇਟੀ।
ਕਮੇਟੀ ਵੱਖਰੀ ਆ।
ਕਮੇਟੀ ਦੇ ਮੈਂਬਰ ਕਿਹੜੇ ਆ ਜੀ?
ਉਹਦੇ ਨਾਲ ਆਪਣੇ ਪ੍ਰਧਾਨ ਹੈਗੇ ਆ ਸਤਨਾਮ ਸਿੰਘ ਜੀ।
ਅੱਛਾ ਜੀ।
ਤੇ ਨੌੜੀ ਤੋਂ ਨੌੜੀ ਤੋਂ ਆ।
ਤੇ ਅੱਛਾ ਜੀ।
ਨੌੜੀ ਤੋਂ ਫਕੀਰ ਸਿੰਘ ਹੈ।
ਅੱਛਾ।
ਨੌੜੀ ਤੋਂ ਫਕੀਰ ਸਿੰਘ, ਸੁੱਚਾ ਸਿੰਘ।
ਅੱਛਾ ਜੀ।
ਤੇ ਸਾਡੇ ਪਿੰਡ ਚੋਂ ਕੀ ਉਹਦਾ ਮੁੰਡੇ ਦਾ ਨਾਮ ਹੈ?
ਇੱਕ ਸੱਤਾ ਡੈਰੀ ਵਾਲਾ।
ਸੱਤਾ ਡੈਰੀ ਵਾਲਾ, ਇੱਕ ਜਵਾਨਿਆਂ ਦਾ ਆਪਣੇ ਕੰਮੀ ਭਿੰਦਾ।
ਉਹ ਭਵਿੰਦਰ।
ਜਿਹੜੀ ਹੁਣ ਤੁਹਾਡੇ ਉੱਥੇ ਇਹ ਪਿੰਡ ਵਿੱਚੋਂ ਜਿਹੜੇ ਤੁਹਾਡੇ ਬੈਂਕ ਨਾਲ ਸੰਬੰਧਿਤ ਆ ਬੰਦੇ, ਉਹ ਉੱਥੇ ਥਾਣੇ ਕਿੰਨੇ ਕੁ ਪਹੁੰਚੇ ਹੋਏ ਜੀ?
ਉੱਥੇ ਕੋਈ ਨਹੀਂ।
ਸਾਨੂੰ ਤਾਂ ਕੋਈ ਪਤਾ ਨਹੀਂ, ਇੱਥੋਂ ਦੋ ਚਾਰ ਗਏ ਹੋਣਗੇ ਜੀ।
ਹੋਣਗੇ ਜੀ ਜ਼ਿਆਦੇ।
ਠੀਕ ਹੈ ਜੀ। ਐਸਐਚਓ ਸਾਹਿਬ ਨੇ ਤਾਂ ਪੰਜਾਹ ਗਏ ਆ ਜੀ।
ਕੋਈ ਪੰਜਾਹ ਨਹੀਂ ਉੱਥੇ, ਪੰਜ ਚਾਰ ਬੰਦੇ।
ਠੀਕ ਹੈ ਜੀ, ਧੰਨਵਾਦ ਜੀ। ਸਿੱਟਿਆ ਹੁਣ ਕੀ ਪਤਾ।
ਨਾਲ ਹੀ ਰਹਿਣਾ ਤੁਹਾਡੇ।
ਤੇ ਇਹ ਇਹ ਕਿੱਦਾਂ ਖੁੱਲ੍ਹਾ ਸੀ ਜਦੋਂ ਤੁਸੀਂ ਆਏ, ਕਿੱਦਾਂ ਸੀ ਇਹ?
ਇਹ ਤੇ ਸ਼ਟਰ ਥੱਲੇ ਲੱਗਾ ਹੋਇਆ ਸੀਗਾ।
ਅੱਛਾ।
ਉੱਦਾਂ ਖੁੱਲ੍ਹਾ ਸੀਗਾ, ਜਿੰਦੇ ਤੋੜੇ ਹੋਏ ਨੇ।
ਅੱਛਾ, ਦੇ ਤੋੜੇ ਆ।
ਜਿੰਦੇ ਤੋੜੇ।
ਆਹ ਅਲਮਾਰੀ ਖੋਲੀ ਤੁਸੀਂ ਹਨਾ?
ਇਹ ਵੀ ਉਧਰ ਵੀ ਆ, ਕੈਸ਼ ਵੀ ਉਧਰ ਸੈਕਟਰੀ ਵਾਲੀ।
ਠੀਕ ਹੈ ਜੀ।
ਕੋਈ ਕਰਿਆਨਾ ਤਾਂ ਨਹੀਂ ਲੈ ਗਏ?
ਹੈ ਨਹੀਂ, ਕਰਿਆਨਾ।
ਕਰਿਆਨਾ
ਕਰਿਆਨਾ ਹੀ ਕਰਨਾ, ਕਰਿਆਨੇ ਲਈ ਪੈਸੇ ਲੈ ਗਏ ਅਗਲੇ।
ਕਰਿਆਨਾ ਦਾ ਕੋਈ ਨਹੀਂ।
ਅਲਮਾਰੀ ਆ।
ਆਹ ਅਲਮਾਰੀ ਤੋੜੀ ਆ, ਉਧਰ ਪਈ ਆ ਜੀ ਸੈਕਟਰੀ ਵਾਲੀ ਉਧਰ ਵੀ।
ਇਹ ਆ ਆ ਸੇਫ ਆ ਬੈਂਕ ਅਲਮਾਰੀ ਦੀ।
ਇਸ ਤਰ੍ਹਾਂ ਦੀ ਉਧਰ ਹੀ।
ਨਹੀਂ, ਪੈਸੇ ਕਿਹੜੀ ਚ ਪੈਸੇ ਗਏ ਇਹਦੇ ਚ?
ਇਹਦੇ ਵਿੱਚ ਸੀਗਾ ਜੀ ਇੱਕ ਲੱਖ ਤੀਹ ਹਜ਼ਾਰ ਰੁਪਇਆ।
ਅੱਛਾ।
ਉਧਰ ਸੀਗਾ ਬਾਕੀ ਸੱਤ।
ਤੁਸੀਂ ਇੰਨੇ ਪੈਸੇ ਜਿਹੜੇ ਆ ਸਾਰੇ ਬੈਂਕ ਦੇ ਵਿੱਚ ਰੱਖੋ। ਉਹ ਅਲਮਾਰੀ ਸੀਗੀ।
ਹਾਂਜੀ ਹਾਂਜੀ, ਉਹ
ਉਹ ਵੀ ਤੋੜਿਆ।
ਅੱਗੇ ਅੰਦਰ ਮੁੜੋ।
ਇੰਨੇ ਪੈਸੇ ਮੈਂ ਆਹ ਅਲਮਾਰੀ ਸਾਡੇ ਇੱਥੇ ਤੱਕ।
ਉਹ ਕਾਹ ਚ ਹੀ
ਆਇਆ ਗਿਆ ਅੰਦਰ ਦੱਸ ਸੈਕਟਰੀ।
ਉਹ ਉਹ ਵਾਲੀ ਛੱਡ ਕੇ ਇਹਦੇ ਵਿੱਚ ਪਏ ਔਰ ਵਿੱਚ ਪਏ, ਉਹ ਵਾਲੀ ਛੱਡ ਗਏ।
ਪੰਜਾਹ ਰੁਪਏ ਦੇ ਨਾਲ ਲੱਗੇ ਰਹਿ ਗਏ ਉਰਲੇ ਪਾਸੇ।
ਕਿੱਥੇ ਪਏ ਸੀ?
ਉਹ ਸਾਹਮਣੇ ਵਿੱਚ ਪਏ ਸਾਹਮਣੇ ਪਏ ਹਜ਼ਾਰ ਦੇ ਸੌ ਦੇ।
ਹਜ਼ਾਰ ਰੁਪਏ ਪਈ।
ਉਹਦੇ ਲਿਖੇ ਨਹੀਂ ਹੁੰਦੇ ਵੀ ਆ ਇੰਨੇ ਆ।
ਨਹੀਂ, ਅਸੀਂ ਰੋਜ਼ ਦੀ ਰੋਜ਼ ਕੋਈ ਨਹੀਂ ਬਣਾਈ ਹੁੰਦੀ। ਨਹੀਂ, ਅਸੀਂ
ਇਹ ਭਾਜੀ ਪੈਸੇ ਘੱਟ ਘੁੱਟ ਦਾ ਮਾਮਲਾ ਹੀ ਆ, ਇਹ ਸੱਚ ਨਹੀਂ ਹਲੇ ਦੱਸਦੇ ਫੇ। ਚੱਕਰ ਦੇਖ ਕੇ ਕੋਈ ਹੋਰ ਹੀ ਨਿਕਲਣਾ ਦੇ ਦੇਣਾ।
ਨਿਸ਼ਾਨ ਵੀ ਕੋਈ ਨਹੀਂ ਇਹਨਾਂ ਦਾ ਰਹਿਣ ਦਿੱਤਾ।
ਇੱਕ ਜੀ।
ਉਦਾਂ ਹੀ ਹੈ ਜੀ ਪਿੰਡ।
ਅੱਛਾ, ਗੁਰਨਾਮ ਸਿੰਘ ਸਾਨੂੰ
ਗੁਰਬਚਨ ਸਿੰਘ।
ਈਸਰਵਾਲ।
ਹਾਂਜੀ, ਕੱਲ ਉਹੀ ਪ੍ਰਧਾਨ।
ਸਤਨਾਮ ਸਿੰਘ ਸਾਬਕਾ ਸਰਪੰਚ ਨਾਲੇ ਅਹ, ਪ੍ਰਧਾਨ।
ਪ੍ਰਧਾਨ ਸੁਸਾਇਟੀ ਦੇ ਮੈਂ ਮੈਂਬਰ ਵੀ ਹਾਂ, ਨਾਲੇ ਮੈਂਬਰ ਵੀ ਹਾਂ।
ਹਾਂਜੀ, ਚਲੋ ਅੱਗੇ ਲਿਖਾ, ਬੋਲੋ।
ਅੱਧਾ ਪਿੰਡ ਦੇ
ਆ ਬੋਲਿਓ ਨਾ ਤੁਹਾਡੇ ਕੀ ਕੀ ਹੈ?
ਨੰਬਰਦਾਰ ਦਾ ਮੁੰਡਾ ਹੈ।
ਉਹ ਅੱਗੇ ਹੀ ਅੱਧਾ ਪਿੰਡ।
ਹਾਂਜੀ।
ਨਿਰਮਲ ਦਾਸ ਸਰਪੰਚ।
ਹਾਂਜੀ, ਲਖਵਿੰਦਰ ਸਿੰਘ ਸਾਨੂੰ ਸਾਧੂ ਸਿੰਘ, ਅਜੈ ਸਿੰਘ
ਨੌਲੀ ਦੇ ਬੱਚਿਆਂ ਦੇ ਥੋੜੇ ਬੰਦੇ।
ਸਾਨੂੰ ਮਹਿੰਦਰ ਸਿੰਘ, ਜਸਵੀਰ ਸਿੰਘ ਸਾਨੂੰ ਜਰਨੈਲ ਸਿੰਘ।
ਦੋ ਤਿੰਨ ਮਹੀਨੇ ਦਾ ਤੁਹਾਡੇ ਜਾਂਦਾ ਹੁੰਦਾ ਸੀ।
ਤਿੰਨ ਮਹੀਨੇ ਹੋਏ ਜੀ ਦਰਖਾਸਤ ਦਿੱਤੀ ਸਾਡੇ ਪੰਚਾਇਤ ਦੀ ਜਗ੍ਹਾ ਦੇ ਝੰਡਾ ਲਾਤਾ।
ਆਹੋ, ਚੱਕਦਾ ਕਦੇ ਨਹੀਂ ਗਾ। ਸਾਡੇ ਸਾਰੇ ਪਿੰਡ ਦੀ ਵਿੱਚ ਹੀ ਆ।
ਪਿੰਡ ਦੀ ਜ਼ਮੀਨੋਂ ਬਗਲਾ ਕੀਤਾ ਅੱਗੇ।
ਹਾਂ, ਪਿੰਡ ਦੀ ਪੰਚਾਇਤ ਦੀ ਜ਼ਮੀਨ ਬਗਲ ਕੀਤਾ।
ਮੌਕਾ ਦਿਖਾ ਦਿਓ ਤੁਸੀਂ।
ਉਹ- ਉਹਦੇ ਵਿੱਚ ਝੰਡਾ ਲਾਤਾ। ਪੀਰ ਦੀ ਜਗ੍ਹਾ ਇੱਕ ਛੋਟੀ ਜਿਹੀ, ਉਹਦੀ ਜਗ੍ਹਾ ਦੀ ਛੱਡੂ ਹੀ ਆ। ਉਹਨਾਂ ਨੇ ਸਾਡੇ ਵਾਲਾ ਨਾ ਝੰਡਾ ਗੱਡ ਦਿੱਤਾ।
ਉਹ ਚਲੋ ਪੰਚਾਇਤ ਦੇ ਸਹਿਜ ਕੱਢਿਆ ਆ।
ਅਸੀਂ ਬ- ਹਜ਼ਾਰ ਦਫਾ ਹਾਂ।
ਚੱਕਿਆ ਨਹੀਂ।
ਯਾਰ ਗੱਲਾਂ ਕਰੀਆਂ, ਮੌਕਾ ਦਿਖਾ ਕੇ ਜਾ ਕੇ, ਮੌਕਾ ਦਿਖਾਏ ਦਾ ਜਾ ਕੇ।
ਆਇਆ ਸੀ। ਮੌਕਾ ਦੇਖ ਲਓ ਜੀ ਜਾ ਕੇ।
ਚਲੋ arora ਜੀ।